ਪੋਸਾ ਤਰੱਕੀ ਕਰ ਲਿਆ ਤੇ ਦੇਸ਼ ਤਰੱਕੀ ਦੇ ਰਾਹਾਂ ਤੇ ਆ ਕੋਈ ਨਾ ਲੋਕ ਐਨੀ ਜਾਨ ਨੂੰ ਖਲੋਰੀ ਬਾਜ਼ਾਰ ਤੇ ਰੋਡਾ ਕੋਜਾ ਸੰਘੂ ਬਾਜ਼ਾਰ ਤੇ ਇਹ ਕੋਜਾ ਅੱਜ ਰੇਲ ਪਲਟੀਆਂ ਦੇ ਉੱਤੇ ਬੈਠੇ ਆ ਸਭ ਤੋਂ ਗੰਦੀ ਤੇ ਨਿਕੰਨੀ ਸਰਕਾਰ ਦੇ ਭਾਜਪਾ ਦੀਆਂ ਖਾਕੀ ਨਿਕਰਾਂ ਵਾਲਿਆਂ ਦੀ ਇੱਕੋ ਹੀ ਇਹਦਾ ਨਾਰਾ ਵਾਪੇ ਮੈਂ ਜਿਹੜਿਆ ਕਾਰਪੋਰੇਟ ਘਰਾੜਿਆਂ ਮੈਂ ਲੋਹਾਂ ਨੂੰ ਤਾਂ ਚੁੱਕਾਂ ਤੇ ਕਿਸਾਨੀ ਨੂੰ ਤੇ ਉਹ ਜਨੋਂ ਡੋਪੀ ਜਾ ਰਿਆ ਤੁਸੀਂ ਤਰੀਨਾਂ ਭਰੀ ਭਾਂਤ ਜਾਣਦੇ ਜੋਗਾ ਪਿੱਛੇ ਜੇ ਫਲਦ ਆਇਆ ਏ ਕਿ ਵਾਤੀ ਹੋਈ ਆ ਤਰਤਾ ਨਫਰੋਜਪੁਰ ਜਲੰਧਰ ਤੇ ਫਰੋਜਪੁਰ ਜਲੰਧਰੀ ਪੁਰੀ ਕਿਸੇ ਦੇ ਹੱਥ ਪੱਲੇ ਨਹੀਂ ਆਇਆ ਯਾਰ ਨੇ ਖਾਣ ਪੀਣ ਜੋਗੀ ਕਰਕੇ ਰੱਖ ਲੈਣੀ ਤੇ ਸਮਾਂ ਟੱਪੀ ਜਾਣਾ ਜੇ ਇਹ ਸਰਕਾਰਾਂ માં ਜਦੋਂ ਇਹ ਹੋਵੇ ਚਾਹੀਆਂ ਇਹਨਾਂ ਕਿਹਾ ਆਪਾਂ ਨੂੰ ਥੋੜਾ ਬਹੁਤਾ ਟੈਕਸ ਇਕੱਠਾ ਕਰਕੇ ਤੇ ਟੈਕਸ ਇਕੱਠਾ ਕਰਕੇ ਕੰਮ ਨੂੰ ਚਾਲੂ ਰੱਖੀਏ ਜਿਹੜੇ ਸਰਕਾਰ ਜਿੰਨਾ ਖੋਜ ਭਰਦੀ ਹੋਰ ਸਰਕਾਰੀ ਕਈ ਧਾਲੇ ਇਹਨਾਂ ਨੇ ਪੰਬੇ ਦੇ ਵਿੱਚ ਦਿੱਲੀ ਦੇ ਵਿੱਚ ਪੂੰਜੀਗਾਂ ਬਤਕਿਆਂ ਨਾਲ ਮੀਟਿੰਗਾਂ ਕੀਤੀਆਂ ਮਾੜੀ ਜਿਹੀ ਗੱਲ ਸੁਣਨ ਵਾਲੀ ਆ ਵੀਰੋ ਜਦੋਂ ਉਹ ਪੂੰਜੀਗਾਂ ਬਤਕਿਆਂ ਨਾਲ ਮੀਟਿੰਗਾਂ ਕੀਤੀ ਉਹ ਸਮੇਂ ਸਰਕਾਰ ਨੇ ਸਰਕਾਰਾਂ ਨੇ ਸੈਮੀਨਾਰ ਕੀਤੇ ਥਾਂ ਤਾਂ ਦੇ ਲੋਕ ਵਿਗਿਆਨ ਸੱਦੇ ਉਹਨਾਂ ਨਾਲ ਗੱਲ ਕੀਤੀ ਵੀ ਦੇਸ਼ ਕਿੰਨਾ ترقی ਕਰ ਸਕਦਾ ਉਹਨਾਂ ਇੱਕ ਪਈ ترقی ਦਾ ਸਾਹਮਣਾ ਤੇਰੇ ਵਿੱਚ ਕੋਈ ਅੰਦਰ ਕੌਣ ਅੰਦਰ ਤਸਾ ਲੋਕਾਂ ਦੇ ਹੱਥੋਂ ਜਾਨ ਕੀ ਕਰਨ ਦੇ ਜੈਲੋਂ ਬਾਹਲੇ ਇਹ ਵੰਦੇ ਆ ਘਟਨੇ ਨਹੀਂ ਇਹ ਸਾਨੂੰ ਜਿਨ੍ਹਾਂ ਮਰਜ਼ੀ ਟਰਾਲਾ ਮਾਰਨਾ ਜਿਵੇਂ ਪਰਚੇ ਕਰਦਿਆਂ ਨੇ ਉਹ ਕਰਦਿਆਂਗੇ ਆਹ ਕਰਦਿਆਂਗੇ ਪਰਚੇ ਨਾਲ ਦੇ ਨਾਮ ਲੈ ਕੇ ਜਮਿਆ ਨਾਮ ਨਾਲ ਲੈ ਕੇ ਜਾਣਾ 4 ਵਜੇ ਤੱਕ ਇੱਥੇ ਸਟੇਜ ਚੜ੍ਹਣੀਆਂ 4 ਵਜੇ ਤੱਕ ਤੁਸੀਂ ਆਜਣੀ ਪਰਣੀ ਆ ਬਹਾਰਿਆਂ ਦੇ ਵੱਖ-ਵੱਖ ਜਿਹੜੇ ਆ ਉਹ ਤੁਸੀਂ ਇਹ ਵਿਚਾਰ ਸੁਣੋ ਕਿਉਂਕਿ ਮੈਂ ਜਾਂ ਤੇਰਾ ਜਾਫਾ ਬੁਲਾਵਾ ਤੁਹਾਡੇ ਤੇ ਪੇਸ਼ ਕਰਨਾ ਇਹ ਅਨ ਕਨ ਫੋਲੋ ਕੰਨ ਖੋਲ ਕੇ ਇੱਧਰ ਆ ਜਾ ਜਿਵੇਂ ਸਾਡਾ ਨਿਸ਼ਾਨਾ ਦਿੱਲੀ ਦਾ ਵੈਸੇ ਕੁਝ ਰਾਜ ਬੈਠੇ ਆ ਪਰ ਇੱਥੇ ਆ ਜਾ ਇੱਥੋਂ ਵਧੀਆ ਬਣੇਗੀ ਉਹ ਸਿੰਘ ਮਿਲਣਾ ਹੈ ਇੱਥੋਂ ਜਾ ਤੇ ਮਹਾਰਾਜ ਰਾਮਕਰਨ ਚਲੇਗਾ ਨਾ ਪੰਨੀ ਸਿੰਘਾਂ ਦੀ ਜੋਤੀ ਲਾ ਕੇ ਮੈਂ ਤੁਹਾਨੂੰ ਮਾਰ ਰਿਹਾ ਤੇ ਬਾਦ ਦੇਖਦਾ ਲੁਧਿਆਣੇ ਤੋਂ ਉਹ तकरीबन तकरीबन ਹਰ ਦੂਸਰੇ ਤੀਸਰੇ ਦਿਨ ਇਹ ਪੰਜਾਬ ਦੇ ਜੰਗ ਬਾਰੇ ਵਰਣਨ ਕਰਦਾ ਉਹ ਕਹਿੰਦਾ ਅੱਜ ਦੀਆਂ ਗੁਲਾਮੀ ਤੁਹਾਡੇ ਪੈਰ ਦੋਚ ਪਾਈ ਗਈ ਆ ਇਹ ਗੁਲਾਮੀ 1847 ਦੇ ਵਿੱਚ ਜਦੋਂ ਅੰਗਰੇਜ਼ ਤੇ ਸਿੱਖ ਫੌਜਾਂ ਲੜੀਆਂ ਅਲੀਵਾਲ ਤੇ ਮੁਦਕੀ ਦੀ ਲੜਾਈ ਤੀਸਰੀ ਫੈਰੂ ਸ਼ਾਹ ਦੀ ਵਜh ਹੋਣੀ ਆ ਉਦੋਂ ਸਿੱਖ ਆਗੂਆਂ ਨੇ ਮਹਾਰਾਣੀ ਜਿੰਦਾਰਨ ਜੰਦਾ ਨੂੰ ਚਿੱਠੀਆਂ ਲਿਖੀਆਂ ਮਹਾਰਾਣੀ ਜੀ ਤੇਰੇ ਸਿੰਘ ਫਰਨੀਆਂ ਤੋਂ ਹਾਰ ਉੱਕੇ ਚੁਕੇ ਆ ਅਲੀਵਾਲ ਤੇ ਫੈਰੂ ਸ਼ਾਹ ਦੀ ਲੜਾਈ ਦੋਵੇਂ ਹਾਰ ਚੁਕੇ ਆ ਹੁਣ ਇਸ ਤੋਂ ਅੱਗੇ ਸਭਰਾਵਾਂ ਦੀ ਫੈਰੂ ਸ਼ਾਹ ਦੀ ਲੜਾਈ ਹੋਣੀ ਆ ਜਦੋਂ ਫੈਰੂਖਸ਼ਹਿਰ ਦੀ ਲੜਾਈ ਵਾਰਿਆ ਲਿਖਣਾ ਉਹ ਕਹਿੰਦਾ ਜਦੋਂ ਐਮ ਦੀ ਯੋਸ਼ ਭਰੀਆਂ ਸਿੱਖੀ ਲਿਖੀ ਆਪਨੇ ਆਗੂਆਂ ਨੂੰ ਆਜੇ ਜਰਮਈਦਾ ਨੂੰ ਉਹ ਜਰਮਈਦਾ ਨੇ ਉਹ ਮੋਹਰੇ ਦਾ ਜਿਹੜਾ ਜਰਮ ਦੀ ਫਾਇਦਾ ਬਹੁਤ ਵੱਡਾ ਆਪਨੇ ਆਪ ਮਕਸਾ ਸਮਝਦਾ ਸੀ ਬਹੁਤ ਵੱਡੀ ਆਪੇ ਆਪ ਨੂੰ ਬੰਦ ਮੈਡੀਕਲ ਹਸਪਤਾਲ ਦੇ ਸਮਝਦਾ ਸੀ ਸਿੱਖਾਂ ਨੇ ਫੈਰੂਖਸ਼ਹਿਰ ਦੀ ਲੜਾਈ ਦੇ ਵਿੱਚ ਐ ਪੰਜਾਬ ਨੂੰ ਗੁਲਾਮ ਨਾ ਸੀ ਕਰਦੇ ਨਾ ਤੇ ਸੰਧੀਆਂ ਤਦ ਤੱਕ ਹਿੰਦਸਤਾਨ ਨੇ ਆਜ਼ਾਦੀ ਨਹੀਂ ਸੀ ਹੁਣ ਸਾਡੀਆਂ ਫਿਕਰ ਦਿੱਤਾ ਦੇ ਆਜ਼ਾਦੀ ਨਹੀਂ ਸੀ ਕਿਸੇ ਮੰਨ ਸਕਦਾ ਜੇਕਰ ਇਹ ਪੰਜਾਬ ਨੂੰ ਅਸੀਂ ਗੁਲਾਮ ਜਾਣ ਕਰਦੇ ਤਾਂ ਵੀ ਪੰਜਾਬ ਨੇ ਭੁੱਲ ਕੇ ਹਮਲਾ ਕਰਦੇ ਜਿਹਦੀ ਬਤੌਰਣ ਦਾ ਸਿੱਖਦਾ ਨਹੀਂ ਰਹਿ ਜਾਂਦਾ ਇਹਦਾ ਪੰਜਾਬ ਦੇ ਅੰਦਰ ਵਸਦਾ ਮੁਸਲਮਾਨ ਹੋਵੇ ਹਿੰਦੂ ਹੋਵੇ 크ਿਸਚੀਅਨ ਹੋਵੇ ਸਿੱਖ ਹੋਵੇ ਸਭ ਨੂੰ ਆਪਣੇ ਬਰਾਬਰ ਦਾ ਹੱਕ ਦਿੰਦੇ ਆ ਆਪਣੇ ਬਰਾਬਰ ਦਾ ਭਾਈਚਾਰਾ ਮੰਨਦੇ ਆ ਜੇ ਨਹੀਂ ਸਫਾੜੀ ਰਹਿ ਰੀਤ ਜਿਹੜੀ ਪੁਰਾਣੀ ਆ ਮਹਾਰਾਜਾ ਰਣਜੀਤ ਸਿੰਘ ਕੋ ਉਦੋਂ ਤੋਂ ਲੱਗ ਕੇ ਦੇਖ ਲੋ ਉਹ ਕੀ ਸੀ ਵੀ ਇੱਕ ਸਹਨੇ ਮਰਜਾ ਦੇ ਉੱਤੇ ਸਿਰ ਕਟੜ ਬੰਦੀ ਭਰਾ ਹਲੇ ਬੈਠੇ ਆ ਨੇ ਕਟੜ ਬੰਦੀ ਸਾਡੇ ਵਿੱਚ ਹੈਗੇ ਆ ਉਹਨਾਂ ਨੇ ਮਰਜਾ ਦੇ ਉੱਤੇ ਗੋਹਾ ਸਕਦਾ ਜਿਸੀ ਸ਼ਾਮਾ ਮੁਰ ਉਹਨੇ ਵਾਰੀ ਨਹੀਂ ਉਹਨੇ ਸਾਨੂੰ ਕਹਾਂ ਮਹਾਰਾਜੀ ਅੱਜ ਤੋਂ ਬਾਅਦ ਬੱਚਿਆਂ ਤੋਂ ਖਾਣਾ ਨਹੀਂ ਕਰਾਵਾਂਗਾ ਮੈਂ ਤੇਰਾ ਤੋਂ ਤੀਰਸੀ ਭੱਜਣਾ ਉਹ ਇੱਕ ਗਾਇਨ ਦਾ ਨਾਮ ਦਾ ਕਾਰ ਵੀ ਕੀ ਆ ਉਹ ਕਹਿੰਦਾ ਜੀ ਸਾਡੀ ਇੱਕੋ ਇੱਕ ਮਾੜੀ ਜਲਾਹ ਹਰੰਦਰ ਜਿਹੜੇ ਅੱਜ ਦੇਰੇ ਸਿੱਖਾਂ ਨੇ ਕੋਈ ਹੱਬ ਦਿੱਤਾ ਮਹਾਰਾਜੀ ਸਗਰ ਚਾਵਾਂ ਤੇ ਲੱਗੇ ਉਹ ਖਾ ਕੇ ਤੇ ਲੈਣ ਤੋਂ ਵੇਖਣ ਗਏ ਛੇ ਪੰਜਾਬ ਦੇ ਜਾ ਕੇ ਵੇਖਿਆ ਵਾਤੇ ਤੇ ਉਹ ਆ ਸੱਪਿਆ ਸੀ ਪਰ ਉਹਨੇ ਆਖਿਆ ਨਹੀਂ ਪਾ ਇਹਨੂੰ ਲਾਹ ਗੋਏ ਨੂੰ ਕੋਈ ਕੀ ਗੱਲ ਨਾ ਉਹ ਲਾਏ ਜੇ ਮੈਂ ਤੁਹਾਨੂੰ ਦੱਸੂਗਾ ਜਿੰਨਾ ਕੋਇਆ ਲੱਗਾ ਉਹਨਾ ਸੋਨਾ ਕਢਾਇਆ ਸਾਰੇਆ ਵੱਡ ਬਣੇ ਰਿਆਂ ਦੀ ਇਹ ਗੇਂਦ ਨਾ ਕਿਰਪਾਨੀ ਆਇਆ ਇਹ ਜਿੱਦ ਜਿੱਪਿਆ ਲੋਕਾਂ ਦੇ ਇਹ ਨਾ ਮਨਸਾਚਨ ਮੈਂ ਐਸ ਧਰਤੀ ਤੇ ਕੋਈ ਹਿੰਦੂ ਟਰੈਕਟਰ ਵਾਹ ਲੂਗਾ ਕੋਈ ਸਿੱਖ ਟਰੈਕਟਰ ਵਾਹ ਲੂਗਾ ਸਾਡੇ ਦੇ ਲੈਵਲ ਉੱੜਿਆ ਲੋਕਾਂ ਨੇ ਲੈ ਕਿਸ ਨੇ ਅਤਵਾਦੀ ਦਾ ਰਾਜ ਕਿਸ ਨੇ ਵੱਖ ਵਾਲੀ ਦਾ ਰਾਜ ਕਿਸ ਨੇ ਅੰਦਰੋਂ ਜੀਵਨ ਅੰਦਰੋਂ ਦਾ ਰਾਜ ਪਰ ਅਸੀਂ ਇਹਨਾਂ ਚੀਜ਼ਾਂ ਨੂੰ ਨਕਾਰ ਕੇ ਅਸੀਂ ਇੱਕ ਦੇਖਦੇ ਕਾਹਲ ਆਉਂਦੇ ਆ ਕਿਹ ਕਾਨੂੰਨ ਦੇ ਮਾਹੌਲ ਦੇ ਲੈਕ ਅੱਲਾਹ ਦੇ ਬਣ ਕੇ ਵਿਖਾਇਆ ਜਿਹੜੀ ਅੱਗੇ ਵੀਰ ਇਹਨਾਂ ਗੱਲਾਂ ਦਾ ਸੇਖੇ ਮੋੜ ਕੇ ਗਿਆ ਕਿ 1964 ਪਿੰਡ ਦੇ ਵਿੱਚ ਜੈ ਜਵਾਨ ਨੇ ਜੈ ਕਸਾਨ ਦਾ ਨਾਮ ਲਾਇਆ ਸਾਡੇ ਬਜ਼ੁਰਗ ਅਸੀਂ ਟਿਕਰੀ ਮਾਰਨੇ ਬੈਠੇ ਉਸ ਇੱਕ ਬਜ਼ੁਰਗ ਨੇ ਗੱਲ ਸੁਣਾਈ ਉਹ ਕਹਿੰਦਾ ਆ ਜਿਹੜਾ ਸਕੂਲ ਆ ਟਿਕਰੀ ਮਾਰਨੇ ਦੇ ਸਾਹਮਣੇ ਸਕੂਲ ਬਣਿਆ ਪ੍ਰਾਇਮਰੀ ਸਕੂਲ ਇਹਦੇ ਵਿੱਚ 1964 ਪਿੰਡ ਦੇ ਵਿੱਚ ਪੰਜਾਬੀ ਪੜਾਈ ਜਾਂਦੀ ਸੀ ਜੇ ਸਾਡੇ ਨੇਡਰਾਂ ਦੀ